ਆਪਣੇ ਬੱਚਿਆਂ ਨੂੰ ਖੰਘ ਅਤੇ ਸਰਦੀ ਦੀ ਦਵਾਈ ਨਾ ਦਿਓ, ਕਿਉਂਕਿ 11 ਬੱਚਿਆਂ ਦੀ ਮੌਤ ਹੋਣ ਦੀ ਖਬਰ ਹੈ। ਇਸ ਵੇਲੇ ਭਾਰਤ ਸਰਕਾਰ ਨੇ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਹੈ। ਭਾਰਤ ਸਰਕਾਰ ਨੇ ਸਾਰੇ ਸੂਬਿਆਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਇਹ ਐਡਵਾਈਜ਼ਰੀ ਜਾਰੀ ਕੀਤੀ ਹੈ, ਹੈਲਥ ਡਿਪਾਰਟਮੈਂਟਸ ਨੂੰ, ਕਿ ਬੱਚਿਆਂ ਨੂੰ ਸਰਦੀ ਅਤੇ ਖੰਘ ਦੀ ਦਵਾਈ ਨਾ ਦਿੱਤੀ ਜਾਵੇ, ਕਿਉਂਕਿ 11 ਬੱਚਿਆਂ ਦੀ ਮੌਤ ਹੋਣ ਦੇ ਨਾਲ ਹੜਕੰਪ ਮਚ ਗਿਆ ਹੈ। ਚਾਰੇ ਪਾਸੇ ਡਰ ਦਾ ਮਾਹੌਲ ਹੈ ਕਿ ਆਖਿਰ ਬੱਚਿਆਂ ਦੀ ਮੌਤ ਹੋਈ ਤਾਂ ਹੋਈ ਕਿਵੇਂ। ਕਥਿਤ ਤੌਰ ਤੇ ਸਿਰਪ ਦੇ ਵਿੱਚ ਮਿਲਾਵਟ ਹੋਣ ਕਰਕੇ ਬੱਚਿਆਂ ਦੀ ਮੌਤ ਹੋਈ ਹੈ, ਜੋ ਮੀਡੀਆ ਰਿਪੋਰਟਸ ਕਹਿ ਰਹੀਆਂ ਨੇ। ਹਾਲਾਂਕਿ ਇਹ ਮਾਮਲਾ ਪੜਤਾਲ ਦਾ ਵਿਸ਼ਾ ਹੈ ਕਿ ਵਾਕਈ ਸਿਰਪ ਦੇ ਕਰਕੇ ਹੀ ਜਾਨਾਂ ਜਾ ਰਹੀਆਂ ਨੇ ਜਾਂ ਫਿਰ ਕੋਈ ਹੋਰ ਕਾਰਨ ਹੈ। ਇੱਥੋਂ ਤੱਕ ਜਾਣਕਾਰੀ ਹੈ ਕਿ ਜਿਨ੍ਹਾਂ ਬੱਚਿਆਂ ਨੂੰ ਸਿਰਪ ਯਾਨੀ ਕਿ ਦਵਾਈ ਦਿੱਤੀ ਗਈ, ਉਹ ਮੁੜ ਕੇ ਉੱਠੇ ਹੀ ਨਹੀਂ, ਸੁੱਤੇ ਦੇ ਸੁੱਤੇ ਰਹਿ ਗਏ ਅਤੇ ਉਹਨਾਂ ਦੀ ਜਾਨ ਤੱਕ ਚਲੀ ਗਈ। ਕੇਂਦਰ ਸਰਕਾਰ ਨੇ ਸਾਰੇ ਸੂਬਿਆਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਇਹ ਐਡਵਾਈਜ਼ਰੀ ਜਾਰੀ ਕਰਕੇ ਹੁਕਮ ਦਿੱਤਾ ਹੈ ਕਿ 2 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਖੰਘ ਅਤੇ ਸਰਦੀ ਦੀ ਦਵਾਈਆਂ ਨਾ ਦਿੱਤੀਆਂ ਜਾਣ। ਸਿਹਤ ਸੇਵਾਵਾਂ ਡਾਇਰੈਕਟੋਰੇਟ ਜਨਰਲ ਯਾਨੀ ਕਿ DGHS ਵੱਲੋਂ ਜਾਰੀ ਇਹ ਐਡਵਾਈਜ਼ਰੀ ਮੱਧ ਪ੍ਰਦੇਸ਼ ਅਤੇ rajasthan ਵਿੱਚ ਕਥਿਤ ਤੌਰ ਤੇ ਮਿਲਾਵਟੀ ਕਫ ਸਿਰਪ ਕਾਰਨ 11 ਬੱਚਿਆਂ ਦੀ ਮੌਤ ਦੀ ਖਬਰ ਵਿਚਾਲੇ ਆਈ ਹੈ। ਇਸੇ ਵਿਚਕਾਰ ਕੇਂਦਰੀ ਸਿਹਤ ਮੰਤਰਾਲੇ ਨੇ ਪਾਇਆ ਹੈ ਕਿ ਮੱਧ ਪ੍ਰਦੇਸ਼ ਜਾਂਚ ਲਈ ਗਏ ਕਿਸੇ ਵੀ ਸਿਰਪ ਨੂੰ ਨਮੂਨੇ 'ਚ ਡਾਇਥੀਲੀਨ ਗਲਾਈਕੋਲ ਜਾਂ ਫਿਰ ਐਥੀਲੀਨ ਗਲਾਈਕੋਲ ਨਹੀਂ ਸੀ। ਸੋ ਇਹ ਰਿਪੋਰਟ ਵਿੱਚ ਪਾਇਆ ਗਿਆ। ਸੋ ਬੱਚਿਆਂ ਦੀ ਮੌਤ ਹੋ ਰਹੀ ਹੈ ਸਿਰਪ ਕਾਰਨ, ਜੋ ਬੇਹੱਦ ਗੰਭੀਰ ਮਾਮਲਾ ਹੈ। ਸੋ ਜੇਕਰ ਤੁਸੀਂ ਵੀ ਆਪਣੇ ਬੱਚੇ ਨੂੰ ਘਰ ਹੀ ਕੋਈ ਖੰਘ ਦੀ ਸਿਰਪ ਦੇ ਦਿੰਦੇ ਹੋ ਜਾਂ ਦਵਾਈ ਦੇ ਦਿੰਦੇ ਹੋ, ਤਾਂ ਤੁਹਾਡੇ ਲਈ ਇਹ ਖਬਰ ਬਹੁਤ ਜ਼ਰੂਰੀ ਹੈ, ਕਿਉਂਕਿ ਬੱਚਿਆਂ ਨੂੰ ਜੇਕਰ ਕੋਈ ਖੰਘ ਜਾਂ ਜ਼ੁਕਾਮ ਹੁੰਦਾ ਵੀ ਹੈ ਤਾਂ ਤੁਸੀਂ ਪਹਿਲਾਂ ਡਾਕਟਰ ਦੀ ਸਲਾਹ ਜ਼ਰੂਰ ਲਓ, ਆਪਣੀ ਮਰਜ਼ੀ ਦੇ ਨਾਲ ਵੀ ਦਵਾਈ ਨਾ ਦਿਓ। ਹਾਲਾਂਕਿ ਇਹੋ ਜਿਹੀਆਂ ਦਵਾਈਆਂ ਤੋਂ ਅਵੋਇਡ ਕਰਨਾ ਚਾਹੀਦਾ, ਬਚਣਾ ਚਾਹੀਦਾ, ਕਿਉਂਕਿ ਇਹ ਵੈਸੇ ਵੀ ਸਰੀਰ ਉੱਤੇ ਕਈ ਤਰ੍ਹਾਂ ਦੇ ਦਵਾਈਆਂ ਨੇ ਜਿਹੜੀਆਂ ਪ੍ਰਭਾਵ ਪਾਉਂਦੀਆਂ ਨੇ, ਅਕਸਰ ਸੁਣਨ ਚ ਆਉਂਦਾ ਹੈ। ਸੋ ਸਿਰਪ ਦੇ ਕਾਰਨ ਬੱਚਿਆਂ ਦੀ ਮੌਤ ਹੋਣ ਦੀ ਖਬਰ ਹੈ। ਸੋ ਲਗਾਤਾਰ ਅਜਿਹੇ ਮਾਮਲੇ ਪਹਿਲਾਂ ਵੀ ਸਾਹਮਣੇ ਆਉਂਦੇ ਰਹੇ ਨੇ। ਸੋ ਕਫ ਸਿਰਪ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਨੇ। ਕਥਿਤ ਤੌਰ ਤੇ ਕਫ ਸਿਰਪ ਕਾਰਨ ਬੱਚਿਆਂ ਦੀ ਮੌਤ ਹੋਈ ਹੈ। ਇਸ ਤੋਂ ਇਲਾਵਾ ਐਮਪੀ ਦੇ ਛਿੰਦਵਾੜਾ ਵਿੱਚ 6 ਅਤੇ 9 ਦੀ ਮੌਤ ਦੀ ਗਿਣਤੀ ਸਾਹਮਣੇ ਆਈ ਹੈ। rajasthan ਵਿੱਚ ਵੀ ਦੋ ਮਾਸੂਮ ਬੱਚਿਆਂ ਦੀ ਜਾਨ ਜਾਣ ਦੀ ਖਬਰ ਹੈ। ਸੋ ਦੋ ਬੱਚੇ ਜਿਹੜੇ ਨੇ ਜਾਨ ਗਵਾ ਗਏ ਨੇ। rajasthan ਦੇ ਵਿੱਚ ਵੀ ਰਾਸ਼ਟਰੀ ਰੋਗ ਨਿਯੰਤਰਣ ਕੇਂਦਰ ਯਾਨੀ ਕਿ NCDC ਨੇ ਜਾਂਚ ਤੇਜ਼ ਕਰ ਦਿੱਤੀ ਹੈ। ਸੋ ਇਹ ਬਹੁਤ ਗੰਭੀਰ ਮਾਮਲਾ ਹੈ, ਬੱਚਿਆਂ ਦੀ ਜਾਨ ਜਾਣਾ। ਸੋ ਪਰਾਸੀਆ SDM Shubham Yadav ਨੇ ਦੱਸਿਆ ਕਿ ਦੇਰ ਰਾਤ ਤੱਕ ਸਥਿਤੀ ਵਿੱਚ 9 ਮੌਤਾਂ ਦਰਜ ਹੋਈਆਂ ਨੇ। ਸੋ ਉਹਨਾਂ ਨੇ ਇਹ ਵੀ ਕਿਹਾ ਪ੍ਰਸ਼ਾਸਨ ਨੇ ਕਿ ਸਾਡੇ ਕੋਲੇ 1420 ਬੱਚਿਆਂ ਦੀ ਲਿਸਟ ਹੈ ਜੋ ਸਰਦੀ ਅਤੇ ਬੁਖਾਰ ਦੇ ਜ਼ੁਕਾਮ ਤੋਂ ਪ੍ਰਭਾਵਿਤ ਰਹੇ ਨੇ। ਸੋ ਪ੍ਰੋਟੋਕੋਲ ਬਣਾਇਆ ਗਿਆ ਹੈ ਤਾਂ ਕਿ ਕੋਈ ਵੀ ਬੱਚਾ 2 ਦਿਨ ਤੋਂ ਜ਼ਿਆਦਾ ਬਿਮਾਰ ਰਹਿੰਦਾ ਹੈ ਤਾਂ ਉਸ ਨੂੰ ਸਿਵਲ ਹਸਪਤਾਲ ਵਿੱਚ 6 ਘੰਟੇ ਨਿਗਰਾਨੀ ਵਿੱਚ ਰੱਖਿਆ ਜਾਂਦਾ ਹੈ। ਸੋ ਤਬੀਅਤ ਵਿਗੜਨ ਤੇ ਜ਼ਿਲ੍ਹਾ ਹਸਪਤਾਲ ਰੈਫਰ ਕੀਤਾ ਜਾਂਦਾ, ਠੀਕ ਹੋਣ ਤੱਕ ਘਰ ਭੇਜ ਦਿੱਤਾ ਜਾਂਦਾ ਹੈ। ਸੋ ਇਹ ਵੱਡੀ ਖਬਰ ਹੈ।
Rajasthan ਵਿੱਚ ਵੀ ਭਰਤਪੁਰ ਦੇ ਵਿੱਚ ਕਥਿਤ ਤੌਰ ਤੇ ਕਫ ਸਿਰਪ ਪੀਣ ਦੇ ਨਾਲ 2 ਸਾਲ ਦੇ ਬੱਚੇ ਦੀ ਮੌਤ ਹੋਈ ਹੈ। ਇਸ ਤੋਂ ਇਲਾਵਾ ਸੀਕਰ ਜ਼ਿਲ੍ਹੇ ਵਿੱਚ 5 ਸਾਲਾਂ ਦੇ ਬੱਚੇ ਦੀ ਕਥਿਤ ਤੌਰ ਤੇ ਸਿਰਪ ਪੀਣ ਕਾਰਨ ਮੌਤ ਹੋਈ ਹੈ। ਦੋਨਾਂ ਮਾਮਲਿਆਂ ਵਿੱਚ ਸਿਰਪ ਦੇ ਸੇਵਨ ਤੇ ਕਿਡਨੀ ਫੇਲਿਅਰ ਦੇ ਪ੍ਰਮੁੱਖ ਕਾਰਨ ਮੰਨੇ ਜਾ ਰਹੇ ਨੇ, ਜੋ ਮੀਡੀਆ ਰਿਪੋਰਟਸ ਕਹਿ ਰਹੀਆਂ ਨੇ, ਜੋ ਮੁੱਢਲੀ ਜਾਣਕਾਰੀ ਆ ਰਹੀ ਹੈ। ਹਾਲਾਂਕਿ ਇਸ ਤੇ ਪੜਤਾਲ ਹੋਵੇਗੀ ਕਿ ਆਖਰ ਮੌਤਾਂ ਦਾ ਕਾਰਨ ਕੀ ਹੈ। ਸੋ rajasthan ਮੈਡੀਕਲ ਸਰਵਿਸਿਜ਼ ਨੇ ਸਿਰਪ ਦੇ 19 ਬੈਚਾਂ ਦੀ ਵਿਕਰੀ ਤੇ ਰੋਕ ਲਗਾ ਦਿੱਤੀ ਹੈ। ਸੋ ਸਿਹਤ ਮੰਤਰਾਲੇ ਨੇ ਮਾਤਾ-ਪਿਤਾ, ਡਾਕਟਰਾਂ ਤੇ ਮੈਡੀਕਲ ਜਿਹੜੇ ਅਫਸਰ ਨੇ ਜਾਂ ਫਿਰ ਸਟਾਫ ਹੈ, ਉਹਨਾਂ ਨੂੰ ਸੁਚੇਤ ਰਹਿਣ ਦੀ ਸਲਾਹ ਦਿੱਤੀ ਗਈ ਹੈ। ਸੋ ਭਾਰਤ ਸਰਕਾਰ ਨੇ ਵੀ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ 2 ਸਾਲ ਤੋਂ ਘੱਟ ਦੇ ਬੱਚੇ ਨੂੰ ਸਿਰਪ ਨਾ ਦਿੱਤਾ ਜਾਵੇ।